ਕੈਨੇਡਾ 'ਚ ਤੀਹ ਹਜ਼ਾਰ ਜਿਹੜੇ ਲੋਕ ਆ ਉਹ ਡਿਪੋਰਟ ਹੋਣ ਦੇ ਡਰ ਤੋਂ ਫਰਾਰ ਹੋ ਗਏ ਆ। ਇਸ ਮਸਲੇ ਦੇ ਵਿੱਚ C B S A ਨੇ ਕੀ ਬਿਆਨ ਦਿੱਤਾ ਜਾਂ ਕੀ ਕਹਿਣਾ ਆ ਉਹਨਾਂ ਦਾ? ਜੀ।
ਜੀ ਪਰਮਿੰਦਰ, ਐਕਚੁਅਲੀ ਗੱਲ ਇਦਾਂ ਹੈਗੀ ਹੈ ਕਿ ਕੈਨੇਡਾ 'ਚ ਇਹ ਗੱਲ ਚਰਚਾ 'ਚ ਰਹੀ ਹੈ ਕਿ ਕਿੰਨੀ ਵੱਡੀ ਪੱਧਰ ਤੇ ਲਗਭਗ ਚਾਰ ਲੱਖ ਸਤਵੰਜਾ ਹਜ਼ਾਰ ਛੇ ਸੌ ਛਿਆਲੀ ਦੇ ਕਰੀਬ ਉਹ ਲੋਕ ਨੇ ਜਿਨ੍ਹਾਂ ਤੇ deportation ਦੀ ਤਲਵਾਰ ਲਟਕ ਰਹੀ ਆ। ਭਾਵ ਹੈ ਕਿ ਵੱਖ-ਵੱਖ ਸਿਆਸੀ ਹਲਕਿਆਂ 'ਚ ਵੀ ਇਹ ਗੱਲ ਚਰਚਾ 'ਚ ਬਣੀ ਰਹੀ ਆ ਕਿ ਇੰਨੀ ਵੱਡੀ ਪੱਧਰ ਤੇ ਲੋਕ ਕਦੋਂ ਆਏ, ਕਦੋਂ ਉਹ ਗੈਰ ਕਾਨੂੰਨੀ ਹੋਏ, ਭਾਵ ਉਹਨਾਂ ਦਾ ਦਰਜਾ ਨਹੀਂ ਰਿਹਾ। ਤਾਂ ਉਹ ਤੋਂ ਬਾਅਦ ਜਿਹੜਾ ਹੁਣ ਲਾਈਮਲਾਈਟ ਦੇ ਵਿੱਚ ਲਾਈਨ 'ਚ ਲੱਗੇ ਹੋਏ ਆ ਇੰਨੀ ਵੱਡੀ ਪੱਧਰ ਤੇ ਲੋਕ, ਇਹ ਡਾਟੇ ਹੈਗੇ ਆ। ਹਾਲਾਂਕਿ ਬਹੁਤ ਸਾਰੀ ਇਹਦੀ ਗਿਣਤੀ ਹੋਰ ਵੀ ਵੱਧ ਦੱਸੀ ਜਾਂਦੀ ਆ, ਪਰ ਜਿਹੜਾ ਕਰੰਟ ਡਾਟਾ ਆ ਉਹ ਸਾਢੇ ਚਾਰ ਲੱਖ ਦੇ ਕਰੀਬ ਹੈਗਾ ਜਿਹੜੇ ਲੋਕ deportation ਨੂੰ ਸਾਹਮਣਾ ਜਿਨ੍ਹਾਂ ਨੂੰ ਕਰਨਾ ਪੈ ਸਕਦਾ, ਭਾਵ ਵੀਹ ਸੌ ਪੱਚੀ ਦੇ ਵਿੱਚ ਜਿਨ੍ਹਾਂ ਦੇ ਜਿਹੜੇ ਵੱਖ-ਵੱਖ ਇਮੀਗ੍ਰੇਸ਼ਨ ਸਟੇਟਸ ਹੈ ਉਹ ਐਕਸਪਾਇਰ ਹੋਣ ਜਾ ਰਹੇ ਆ। ਇਹਦੇ ਵਿੱਚ ਅੱਜ C B S A ਨੇ ਜਿਹੜਾ ਇੱਕ ਵੱਡਾ ਖੁਲਾਸਾ ਕੀਤਾ ਵਾ, ਇਹ ਭਾਵ ਹੈ ਕਿ ਜਿਹੜੇ ਫੋਰਟ ਮੈਕਮਰੀ ਕੋਲਡ ਲੇਕ ਤੋਂ ਮੈਂਬਰ ਪਾਰਲੀਮੈਂਟ ਲੈਲਾ ਗੁਡਰਿਜ ਹੈਗੇ ਆ, ਉਹਨਾਂ ਵੱਲੋਂ ਲਿਖਤੀ ਤੌਰ ਤੇ C B S A ਨੂੰ ਇੱਕ ਸਵਾਲ ਕੀਤਾ ਗਿਆ ਸੀਗਾ ਕਿ ਇਸ ਵਕਤ ਕੈਨੇਡਾ 'ਚ ਕਿੰਨੇ ਕੁ ਲੋਕ ਨੇ ਜਿਹੜੇ deportation ਨੂੰ ਸਾਹਮਣਾ ਕਰ ਰਹੇ ਆ। ਉਹਨਾਂ ਹਾਲਤਾਂ ਦੇ ਵਿੱਚ C B S A ਨੇ ਲਿਖਤੀ ਤੌਰ ਤੇ ਜਵਾਬ ਦਿੱਤਾ ਕਿ ਚਾਰ ਲੱਖ ਸਤਵੰਜਾ ਹਜ਼ਾਰ ਛੇ ਸੌ ਛਿਆਲੀ ਦੇ ਕਰੀਬ ਉਹ ਲੋਕ ਹੈਗੇ ਆ ਜਿਹੜੇ ਲਾਈਨ 'ਚ ਹੈਗੇ ਆ, ਭਾਵ ਜਿਹੜੇ ਕਿ ਇਸ ਦਾਇਰੇ 'ਚ ਆ ਰਹੇ ਆ। ਲੇਕਿਨ ਇਹ ਤੋਂ ਵੀ ਹੈਰਾਨੀ ਵਾਲੀ ਗੱਲ ਇਹ ਆ ਪਰਮਿੰਦਰ ਕਿ ਉਨੱਤੀ ਲੱਖ ਸੱਤ ਸੌ ਇਕੱਤੀ ਲੋਕ C B S A ਨੇ ਉਹ ਦੱਸਿਆ ਜਿਹੜੇ ਕਿ ਉਹਨਾਂ ਦੇ ਟਰੈਕ ਤੋਂ ਬਾਹਰ ਚਲੇ ਗਏ ਆ, ਭਾਵ ਜਿਨ੍ਹਾਂ ਦੀ deportation ਜਿਹੜੀ ਕਨਫਰਮ ਹੋ ਗਈ ਸੀ, ਭਾਵ ਹੈ ਕਿ ਉਹਨਾਂ ਨੂੰ deportation ਉਹਨਾਂ ਦੀ ਕੀਤੀ ਜਾਣੀ ਸੀ, ਲੇਕਿਨ ਉਹ ਸ਼ੋਅ ਅਪ ਨਹੀਂ ਹੋਏ। ਜ ਭਾਵ ਹੈ ਕਿ ਉਹਨਾਂ ਨੂੰ ਇਹ ਗੱਲ ਕਹੀ ਗਈ ਸੀ ਕਿ ਤੁਹਾਡੀ deportation ਦੀ ਪ੍ਰੋਸੈਸ ਚੱਲ ਰਹੀ ਆ ਤੇ ਤੁਸੀਂ ਇੱਕ ਪਾਰਟਿਕੂਲਰ ਟਾਈਮ ਦੇ ਉੱਪਰ C B S A ਨੂੰ ਰਿਪੋਰਟ ਕਰਨਾ ਹੈ, ਤਾਂ ਉਹ ਸਾਰੇ ਲੋਕ ਗਾਇਬ ਹੈਗੇ ਆ ਜਿਨ੍ਹਾਂ ਦੀ ਗਿਣਤੀ ਉਨੱਤੀ ਹਜ਼ਾਰ ਸੱਤ ਸੌ ਇਕੱਤੀ ਦੇ ਕਰੀਬ ਦੱਸੀ ਜਾਂਦੀ ਆ। ਸੋ C B S A ਦੇ ਕਹਿਣਾ ਕਿ ਇਹ ਜਿਹੜੇ ਲੋਕ ਹੈਗੇ ਆ ਪਰਮਿੰਦਰ, ਜਾਂ ਤਾਂ ਇਹ ਨਾਕਾਮ ਹੋਏ ਆ ਪੇਸ਼ ਹੋਣ 'ਚ ਜਾਂ ਇਹ ਪੇਸ਼ ਹੋਣਾ ਨਹੀਂ ਚਾਹੁੰਦੇ, ਭਾਵ ਕਿ ਉਹ ਭੱਜ ਗਏ ਹੈਗੇ ਆ।
ਜੀ।
ਸੋ ਇਹਨਾਂ ਹਾਲਤਾਂ ਦੇ ਵਿੱਚ ਆਪਾਂ ਇੱਕ ਵੱਡਾ ਸਵਾਲ ਪੈਦਾ ਹੁੰਦਾ ਕਿ ਅੱਜ ਇੰਨੀ ਵੱਡੀ ਪੱਧਰ ਤੇ ਲੋਕ ਕੱਲੇ ਅੰਟਾਰੀਓ ਤੋਂ ਇੱਕੀ ਹਜ਼ਾਰ ਤਿੰਨ ਸੌ ਪੱਚੀ ਲੋਕ ਹੈਗੇ ਆ, ਭਾਵ ਕਿ ਇਹਨਾਂ ਦੇ ਵਿੱਚ ਜਿਹੜਾ ਵੱਡਾ ਹਿੱਸਾ ਹੈਗਾ ਆ ਜੀ, ਭਾਵ ਸੱਤਰ ਫੀਸਦੀ ਉਹ ਕੱਲੇ ਅੰਟਾਰੀਓ ਤੋਂ ਹੈਗਾ ਜਿਹੜੇ ਲੋਕ ਆਪਣੀ deportation ਦਾ ਡਰਦਿਆਂ ਹੋਇਆਂ ਭੱਜ ਗਏ ਹੈਗੇ ਆ, ਭਾਵ ਹੈ ਕਿ ਉਹ ਰਨ ਹੋ ਗਿਆ ਜਾਂ ਫਿਰ ਉਹ ਪੇਸ਼ ਨਹੀਂ ਹੋ ਰਹੇ। ਹੁਣ ਜਿਹੜੀ ਇਹਨਾਂ ਦੀ ਗਿਣਤੀ ਦੱਸੀ ਜਾਂਦੀ ਹੈ ਕਿ ਪਾਰਟਿਕੂਲਰ ਮੈਂ ਹੋਰ ਆਪਣੇ ਸਰੋਤਿਆਂ ਨੂੰ ਦੱਸ ਦਿੰਦੇ ਆ ਕਿ ਇਹਨਾਂ ਦੇ ਵਿੱਚ ਵੱਡੀ ਗਿਣਤੀ 'ਚ ਭਾਰਤੀ ਤੇ ਮੈਕਸੀਕੋ ਦੇ ਲੋਕ ਦੱਸੇ ਜਾਂਦੇ ਆ।
ਜੀ।
ਸੋ ਇੰਨੀ ਵੱਡੀ ਗਿਣਤੀ 'ਚ ਇਹ ਲੋਕ ਕਿੱਥੇ ਗਏ ਹੈਗੇ ਆ? ਇਸ ਵਕਤ ਕੈਨੇਡਾ 'ਚ ਨੇ ਜਾਂ ਫਿਰ ਇੱਕ ਜਿਹੜਾ ਵੱਡਾ ਅੱਜ ਵਿਵਾਦ ਚੱਲ ਰਿਹਾ ਕੈਨੇਡਾ ਤੇ ਅਮਰੀਕਾ ਦੇ ਵਿੱਚ ਕਿ ਕਿਤੇ ਇਹ ਲੋਕ ਜਿਹੜੇ ਆ ਅਮਰੀਕਾ ਨੂੰ ਬਾਰਡਰ ਕ੍ਰਾਸ ਕਰ ਗਏ ਹੋਏ ਆ, ਕਿਉਂਕਿ ਇਸ ਵਕਤ ਪਰਮਿੰਦਰ ਜੀ, ਜਿਵੇਂ ਆਪਾਂ ਕੱਲ੍ਹ ਵੀ ਖਬਰ ਸ਼ੇਅਰ ਕੀਤੀ ਸੀ ਕਿ ਕੈਨੇਡਾ ਤੇ ਅਮਰੀਕਾ 'ਚ ਇਸ ਗੱਲੋਂ ਵੱਡਾ ਤਣਾਅ ਚੱਲ ਰਿਹਾ ਕਿ ਜਿਵੇਂ ਡੋਨਾਲਡ ਟਰੰਪ ਨਵੇਂ ਚੁਣੇ ਹੋਏ ਰਾਸ਼ਟਰਪਤੀ ਅਮਰੀਕਾ ਦੇ, ਉਹਨਾਂ ਨੇ ਇਹ ਦੋਸ਼ ਲਗਾਇਆ ਕੈਨੇਡਾ ਦੇ ਵੱਡੀ ਪੱਧਰ ਤੇ ਜਿਹੜਾ ਗੈਰ ਕਾਨੂੰਨੀ ਪ੍ਰਵਾਸੀ ਹੈਗੇ ਆ ਉਹ ਅਮਰੀਕਾ 'ਚ ਦਾਖਲ ਹੋ ਰਹੇ ਆ, ਲੇਕਿਨ ਕੈਨੇਡਾ ਆਪਣੇ ਬਾਰਡਰ ਦੇ ਉੱਪਰ ਪ੍ਰੋਪਰ ਪ੍ਰੀਕਾਸ਼ਨ ਨਹੀਂ ਲੈ ਰਿਹਾ। ਇਹਨਾਂ ਹਾਲਤਾਂ ਵਿੱਚ ਅੱਜ ਵੀ ਜਿਹੜਾ ਵੱਡੀ ਪੱਧਰ ਤੇ ਵਪਾਰਕ ਤੌਰ ਦੇ ਉੱਪਰ ਜਿਹੜਾ ਲਿਮਿਟ ਲਿਮਿਟੇਸ਼ਨ ਲਗਾਈ ਜਾਣ ਦੀ ਗੱਲਬਾਤ ਚੱਲ ਰਹੀ ਆ। ਸੋ ਵੱਡੀ ਪੱਧਰ ਤੇ ਜਿਹੜੀ ਵਪਾਰ ਦੇ ਸੀਮਿਤ ਕਰਨ ਦੀ ਗੱਲਬਾਤ ਅੱਜ ਕੀਤੀ ਜਾ ਰਹੀ ਹੈ, ਟੈਰਿਫ ਲਾਉਣ ਦੀ ਗੱਲਾਂ ਕੀਤੀਆਂ ਜਾ ਰਹੀਆਂ, ਇਹਦਾ ਮੁੱਖ ਕਾਰਨ ਇਮੀਗ੍ਰੇਸ਼ਨ ਜਿਹੜੀ ਪਾਲਿਸੀ ਆ ਇਹੀ ਦੱਸਿਆ ਜਾਂਦਾ।
ਜੀ
ਸੋ ਅੱਜ ਵੀ ਮੈਂ ਇਹ ਦੱਸ ਦਿੰਦਾ ਕਿ ਜਿਹੜਾ ਮੁੱਖ ਰੂਪ ਦੇ ਵਿੱਚ ਹਾਲੇ ਵੀ ਅੱਜ ਡੋਨਾਲਡ ਟਰੰਪ ਜਿਹੜੇ ਨਵੇਂ ਚੁਣੇ ਗਏ ਰਾਸ਼ਟਰਪਤੀ ਆ, ਜਿਨ੍ਹਾਂ ਨੇ ਵੀਹ ਜਨਵਰੀ ਨੂੰ ਹਾਲੇ ਅਹੁਦਾ ਸੰਭਾਲਣਾ ਆ, ਤਾਂ ਉਹਨਾਂ ਦਰਮਿਆਨ ਤੇ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਹੋਣਾ ਦੇ ਦਰਮਿਆਨ ਸ਼ਬਦੀ ਜੰਗ ਜਿਹੜੀ ਆ ਹੋਰ ਤੇਜ਼ ਹੋ ਗਈ ਆ। ਕੱਲ੍ਹ ਆਪਾਂ ਖਬਰ ਸਾਂਝੀ ਕੀਤੀ ਸੀ ਕਿ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਹੋਣਾ ਜਦੋਂ ਇਹ ਮਹਿਸੂਸ ਕੀਤਾ ਆ ਕਿ ਡੋਨਾਲਡ ਟਰੰਪ ਹੁਣੀ ਆਪਣੇ ਉਸ ਰਵੱਈਏ ਨੂੰ ਲਗਾਤਾਰ ਅਪਣਾ ਰਹੇ ਆ ਕਿ ਉਹ ਟੈਰਿਫ ਲਗਾਉਣਗੇ, ਤਾਂ ਕੱਲ੍ਹ ਫਿਰ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਹੋਣਾ ਵੀ ਇਹ ਐਲਾਨ ਕਰ ਦਿੱਤਾ ਸੀ ਕਿ ਜੇ ਅਮਰੀਕਾ ਇੱਦਾਂ ਦੀ ਕੋਈ ਕਾਰਵਾਈ ਕਰਦਾ, ਭਾਵ ਪੱਚੀ ਫੀਸਦੀ ਟੈਰਿਫ ਲਗਾਉਂਦਾ ਕੈਨੇਡਾ ਦੇ ਪਦਾਰਥਾਂ ਦੇ, ਤਾਂ ਉਹਨਾਂ ਉਸ ਦਾ ਬਰਾਬਰ ਰੂਪ ਜਵਾਬ ਦਿੱਤਾ ਜਾਊਗਾ। ਜਦੋਂ ਇਹ ਬਿਆਨ ਪ੍ਰਧਾਨ ਮੰਤਰੀ ਹੋਣਾ ਦਿੱਤਾ ਤਾਂ ਉਹ ਤੋਂ ਕੁਝ ਸਮੇਂ ਬਾਅਦ ਹੀ ਡੋਨਾਲਡ ਟਰੰਪ ਜਿਹੜੇ ਉਹਨਾਂ ਨੇ ਟਵੀਟ ਕੀਤਾ, ਤਾਂ ਇੱਕ ਬੜਾ ਮਜ਼ਾਕ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਇੱਕ ਡੈਮੋਕ੍ਰੇਟ ਕੰਟਰੀ ਆ, ਗੁਆਂਢੀ ਕੰਟਰੀ ਆ, ਅਮਰੀਕਾ ਦਾ ਬਿਜ਼ਨਸ ਪਾਰਟਨਰ ਹੈਗਾ, ਤੇ ਉਹਦੇ ਪ੍ਰਤੀ ਜਿੱਦਾਂ ਦਾ ਮਜ਼ਾਕ ਉਹਨਾਂ ਨੇ ਹਲਕੇ ਪੱਧਰ ਦਾ ਕੀਤਾ ਉਹ ਕਾਫੀ ਨਿੰਦਣਯੋਗ ਹੈ ਕਿ ਡੋਨਾਲਡ ਟਰੰਪ ਹੁਣਾਂ ਨੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਹੁਣਾਂ ਨੂੰ ਕਿਹਾ ਕਿ ਉਹ ਇੱਕ ਗਵਰਨਰ ਜਸਟਿਨ ਟਰੂਡੋ ਹੈਗੇ ਆ, ਭਾਵੇਂ ਕੋ ਆਪਣੀ ਇੱਕ ਸਟੇਟ ਦਾ ਗਵਰਨਰ ਦੱਸ ਰਹੇ ਉਹਨਾਂ ਨੂੰ। ਸੋ ਉਹਨਾਂ ਹਾਲਤਾਂ ਦੇ ਡੋਨਾਲਡ ਟਰੰਪ ਹੈ, ਉਹਨਾਂ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਹੈਗਾ ਜਾਂ ਗੁਆਂਢੀ ਮੁਲਕ ਦੇ ਨਾਲ ਇੰਟਰੈਕਟ ਕਰਨ ਦਾ ਤਰੀਕਾ ਵਾ, ਉਹ ਵੀ ਸਵਾਲਾਂ ਦੇ ਘੇਰੇ 'ਚ ਕੀ ਇੱਕ ਟੇਬਲ ਤੇ ਕੀਤੀ ਜਾਣ ਵਾਲੀ ਗੱਲ ਨੂੰ ਏਦਾਂ ਸੋਸ਼ਲ ਮੀਡੀਆ ਤੇ ਮਜ਼ਾਕ ਉਡਾ ਕੇ ਇੱਕ ਇੱਕ ਵੱਡੇ ਦੇਸ਼ ਵੈਸਟ ਕੰਟਰੀ ਦੇ ਪ੍ਰਧਾਨ ਮੰਤਰੀ ਦਾ ਆਪਣੇ ਗੁਆਂਢੀ ਮੁਲਕ ਦੇ ਪ੍ਰਧਾਨ ਮੰਤਰੀ ਦਾ ਮਜ਼ਾਕ ਉਡਾਉਣਾ, ਕੀ ਇਹ ਜਾਇਜ਼ ਹੈਗਾ?
ਜੀ।
ਪਰ ਆਪਾਂ ਕੋਰਿਲੇਟ ਗੱਲ ਕਰਦੇ ਹਾਂ ਕਿ ਇਹ ਸਾਰਾ ਮਸਲਾ ਇਮੀਗ੍ਰੇਸ਼ਨ ਪਾਲਿਸੀ ਤੋਂ ਉੱਠਿਆ ਕਿ ਡੋਨਾਲਡ ਟਰੰਪ ਉਹਨਾਂ ਦਾ ਕਹਿਣਾ ਕਿ ਸਾਡੇ ਦੇਸ਼ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਹੈਗੇ ਆ ਉਹ ਨਹੀਂ ਆਉਣੇ ਚਾਹੀਦੇ ਤੇ ਜੇ ਆਉਣੇ ਜਾਰੀ ਰਹਿੰਦੇ ਆ ਤਾਂ ਪੱਚੀ ਫੀਸਦੀ ਟੈਰਿਫ ਲਗਾਇਆ ਜਾਣਾ ਚਾਹੀਦਾ। ਸੋ ਮੁੱਖ ਰੂਪ 'ਚ ਇੱਕ ਇਮੀਗ੍ਰੇਸ਼ਨ ਪਾਲਿਸੀ ਆ ਜਿਹਦੇ ਵਜ੍ਹਾ ਕਰਕੇ ਅੱਜ ਦੋਵਾਂ ਦੇਸ਼ਾਂ ਦੇ ਜਿਹੜੇ ਆਰਥਿਕ ਸੰਬੰਧ ਆ ਉਹ ਵੀ ਖਰਾਬ ਹੋ ਸਕਦੇ ਆ ਜੀ।